ਜਲੰਧਰ ਦੇ ਵਿੱਚ ਪੰਜਾਬ ਬਚਾਓ ਮੋਰਚਾ ਦੇ ਵੱਲੋਂ ਅੱਜ ਈਡੀ ਦਫ਼ਤਰ ਦੇ ਵਿੱਚ ਮੈਮੋਰੰਡਮ ਦਿੱਤਾ ਗਿਆ, ਜਿਸ ਦੇ ਵਿੱਚ ਸਿੱਧੇ ਤੌਰ ਦੇ ਉੱਪਰ ਪਾਸਟਰ ਅੰਕੁਰ ਨਰੂਲਾ ਅਤੇ ਉਸ ਦੀ ਪਤਨੀ ਦੇ ਅਕਾਊਂਟਾਂ ਦੀ ਚੈਕਿੰਗ ਦੇ ਲਈ ਲਿਖਿਆ ਗਿਆ ਸੀ। ਪੰਜਾਬ ਬਚਾਓ ਮੋਰਚਾ ਦੇ ਵੱਲੋਂ ਸਿੱਧੇ ਤੌਰ ਤੇ ਦੋਸ਼ ਲਗਾਇਆ ਗਿਆ ਕਿ ਮਿਨਿਸਟਰੀਆਂ ਵਿਦੇਸ਼ਾਂ ਤੋਂ ਫੰਡ ਮੰਗਵਾਉਂਦੀਆਂ ਨੇ ਤੇ ਇਹਨਾਂ ਦੇ ਕੋਲ ਐਫਸੀਆਰਏ ਲਾਇਸੈਂਸ ਜਿਹੜੇ ਨੇ ਉਹ ਹੈਗੇ ਨੇ ਜਾਂ ਫਿਰ ਨਹੀਂ, ਇਸ ਦੀ ਕੋਈ ਵੀ ਪੁਸ਼ਟੀ ਨਹੀਂ ਹੈ। ਉਹਨਾਂ ਕਿਹਾ ਕਿ ਜੇਕਰ ਕੋਈ ਬਾਹਰੋਂ ਪੈਸੇ ਮੰਗਵਾਉਣਾ ਚਾਹੁੰਦਾ ਤੇ ਉਸਦੇ ਕੋਲ ਲਾਇਸੈਂਸ ਜ਼ਰੂਰ ਹੋਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਪਾਸਟਰ ਲੋਕਾਂ ਕੋਲੋਂ ਬਾਹਰੋਂ ਪੈਸੇ ਮੰਗਵਾ ਕੇ ਗਲਤ ਢੰਗ ਦੇ ਨਾਲ ਉਸ ਦਾ ਉਪਯੋਗ ਕਰ ਰਹੇ ਨੇ, ਲੋਕਾਂ ਦੀ ਕਨਵਰਜਨ ਦੇ ਲਈ ਇਸ ਪੈਸੇ ਨੂੰ ਵਰਤਿਆ ਜਾ ਰਿਹਾ ਹੈ। ਇਸ ਮੌਕੇ ਦੇ ਉੱਪਰ ਭਾਨਾ ਸਿੱਧੂ ਵੀ ਮੌਜੂਦ ਰਿਹਾ। ਭਾਨਾ ਸਿੱਧੂ ਦੇ ਵੱਲੋਂ ਵੀ ਇਹ ਗੱਲ ਆਖੀ ਗਈ ਹੈ ਕਿ ਪੰਜਾਬ ਦੇ ਵਿੱਚੋਂ ਪਖੰਡਵਾਦ ਜਿਹੜਾ ਹੈ ਉਸ ਨੂੰ ਖਤਮ ਕਰਕੇ ਰਵਾਂਗੇ। ਉਹਨਾਂ ਕਿਹਾ ਕਿ ਜਿਹੜੇ ਲੋਕ ਧਰਮ ਪਰਿਵਰਤਨ ਕਰਕੇ ਕ੍ਰਿਸਚੀਅਨਿਟੀ ਦੇ ਵਿੱਚ ਗਏ ਨੇ, ਉਹਨਾਂ ਲੋਕਾਂ ਨੂੰ ਵਾਪਸ ਜ਼ਰੂਰ ਲਿਆਂਦਾ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਅਸੀਂ ਉਹ ਲੋਕਾਂ ਨੂੰ ਵੀ ਮੀਡੀਆ ਸਾਹਮਣੇ ਜ਼ਰੂਰ ਲੈ ਕੇ ਆਵਾਂਗੇ ਜਿਨ੍ਹਾਂ ਲੋਕਾਂ ਦਾ ਜ਼ਬਰੀ ਧਰਮ ਪਰਿਵਰਤਨ ਕਰਵਾਇਆ ਗਿਆ।
ਇਹ ਸਾਰਾ ਕੁਝ ਬੰਦ ਹੋਣਾ ਚਾਹੀਦਾ ਤੇ ਸਰਕਾਰ ਨੂੰ ਇਹਦੇ ਉੱਪਰ ਸਖਤ ਜਿਹੜੀ ਕਾਰਵਾਈ ਕਰਨੀ ਚਾਹੀਦਾ। ਸਰਕਾਰਾਂ ਨੇ ਤਾਂ ਦੇਖੋ, ਲੀਡਰਾਂ ਨੇ ਤਾਂ ਕਾਰਵਾਈ ਕੀ ਕਰਨੀ ਆ। ਇਹਨਾਂ ਤੇ ਅਸੀਂ ਕੋਈ ਬਾਹਲਾ ਵੱਡਾ ਅਸੀਂ ਭਰੋਸਾ ਨਹੀਂ ਕਰ ਸਕਦੇ। ਇਹਨਾਂ ਨੂੰ ਸਿਰਫ ਵੋਟ ਲੈਣੀ ਹੁੰਦੀ ਹੈ ਵੀ ਜਿੱਧਰ ਨੂੰ ਵੋਟ ਹੈ ਉਧਰ ਨੂੰ ਤੁਰ ਪੈਂਦੇ ਨੇਗੇ। ਪੰਜਾਬ ਦੇ ਲੋਕ ਢੱਠੇ ਖੂਹ ਜਾਣ। ਆ ਆ ਗਿਆ ਫੋਨ, ਇੱਕ ਮਿੰਟ ਖੜ੍ਹ ਜਾ। ਮੈਨੂੰ ਐ ਵੀ ਮੈਨੂੰ ਇਹ ਮੈਂ ਕਿਹਾ ਇਹਦਾ ਮਾੜਾ ਜਿਹਾ ਇਹਨਾਂ ਨੂੰ ਮੈਂ ਸਬਕ ਸਿਖਾ ਹੀ ਦੇਵਾਂ। ਤੇ ਇਹਨਾਂ ਨੇ ਪੰਜਾਬ ਦੇ ਲੋਕ ਢੱਠੇ ਖੂਹ ਦੇ ਵਿੱਚ ਜਾਣ, ਬਸ ਜਿਉਣ ਚਾਹੇ ਮਰਨ, ਇਹੋ ਜਿਹੇ ਗਰੀਬ ਸਾਡੇ ਤੁਰੇ ਫਿਰਦੇ ਨੇ।
ਕੱਢਿਆ ਗਿਆ ਉਹਦੇ ਉੱਤੇ।
ਜਦੋਂ ਬਾਈ ਜੀ ਮੈਨੂੰ ਇਸ ਪ੍ਰੋਗਰਾਮ ਦਾ ਪਤਾ ਲੱਗਿਆ, ਇਹ ਮੇਰੇ ਕੋਲੇ ਘਰੇ ਕੁੜੀ ਆਈ ਸੀਗੀ ਬੁੱਧਵਾਰ ਨੂੰ, ਜਦੋਂ ਮੈਨੂੰ ਪਤਾ ਲੱਗਿਆ ਵੀ ਇਹਨਾਂ ਦੀ ਸਾਰੀ ਜੁੰਡਲੀ। ਹੈਲੋ।
ਹੈਲੋ, ਹਾਂਜੀ ਸਰ।
ਉਹ ਤੁਹਾਡੇ ਭਾਈ ਬੌਸ ਨਾਲ ਤਾਂ ਗੱਲ ਕਰਾ ਦਿਓ, ਮੈਂ ਤੁਹਾਨੂੰ ਬਾਰ-ਬਾਰ ਕਹੀ ਜਾਂਦਾ।
ਇਹ ਨਾਲ ਹੀ ਬੈਠੇ ਆ।
ਸਰ ਜੀ, ਤੁਸੀਂ ਦੱਸਿਆ ਹੀ ਨਹੀਂ ਸਵੇਰੇ, ਤੁਸੀਂ ਕਿਹਨਾਂ ਲਈ ਪੁੱਛਣਾ ਚਾਹੁੰਦੇ ਹੋ, ਕੀ ਗੱਲ?
ਆਹ ਜਿਹੜੀ ਕੁੜੀ ਨਾਲ ਗੱਲ ਕਰੋ ਜਿਹਨੇ 37 ਲੱਖ ਦੀ ਠੱਗੀ ਮਾਰੀ ਹੈ।
ਤੁਸੀਂ ਫਰਾਂਸਿਸ ਨਾਲ ਗੱਲ ਕਰਵਾਓ, ਉਹ ਤੁਹਾਡੇ ਨਾਲ ਹੀ ਹੈ, ਸਾਨੂੰ ਸਾਰਾ ਪਤਾ ਹੈ, ਠੀਕ ਹੈ ਨਾ? ਜੇ ਕੋਈ ਹੋਰ ਫੋਨ ਕਰੇਗਾ ਨਾ ਤਾਂ ਉਹੀ ਫੋਨ ਚੱਕੇਗਾ। ਤੇ ਮੇਰਾ ਨਾਮ ਪੂਜਾ ਹੈ, ਮੇਰੇ ਹਸਬੰਡ ਦਾ ਨਾਮ ਅਮਰੀਕ ਸਿੰਘ ਹੈ। ਜਿਹੜੀ ਇਹਨਾਂ ਨੇ ਪੁੱਛੋ ਨਾ ਵੀ ਠੱਗੀ ਮਾਰੀ ਹੋਈ ਹੈ ਜਿਹੜੀ 37 ਲੱਖ 60 ਹਜ਼ਾਰ ਦੀ, ਉਹਦੇ ਰਿਗਾਰਡਿੰਗ ਗੱਲ ਕਰ ਰਹੇ ਨੇ। ਹਾਂਜੀ।
ਠੀਕ ਹੈ ਸਿਸਟਰ ਜੀ।
ਹਾਂਜੀ, ਕੈਨੇਡਾ ਦੇ ਨਕਲੀ ਵੀਜ਼ੇ ਲਗਵਾਏ ਸੀ ਨਾ।
ਨਹੀਂ ਨਹੀਂ ਸਿਸਟਰ, ਇਦਾਂ ਦੀ ਕੋਈ ਗੱਲ ਨਹੀਂ ਹੈ।
ਨਹੀਂ ਨਹੀਂ, ਬਿਲਕੁਲ।
ਇਹ ਜਿਹੜੀ ਸਾਰੀ ਤੁਹਾਡੀ ਗੱਲਬਾਤ ਆ, ਮੀਡੀਆ ਕਵਰ ਕਰ ਰਹੀ, ਜਲੰਧਰ ਖੜੇ ਆ।
ਅਸੀਂ ਇੰਨੀ ਦੁਨੀਆ 'ਚ ਖੜੇ
ਆਏ ਇੰਨੀ ਦੁਨੀਆ ਖੜੀ ਆ ਜਲੰਧਰ ਅਸੀਂ।
ਸੰਗਤ ਬਹੁਤ ਜ਼ਿਆਦਾ ਦੇਖ ਰਹੀ ਹੈ।
ਸੰਗਤ ਦੇਖ ਰਹੀ ਹੈ ਤੁਹਾਡਾ ਸਾਰਾ, ਮੈਂ ਸਾਰਾ ਮੀਡੀਆ 'ਚ ਰੱਖਿਆ ਹੋਇਆ ਕੰਮ।
ਸਾਰਾ ਮੀਡੀਆ 'ਚ ਰੱਖਿਆ। ਇੱਕ ਤਾਂ ਜਲੂਸ ਆਪਣਾ ਕਿਉਂ ਕਢਵਾਈ ਜਾਂਦੇ ਹੋ, ਲੋਕਾਂ ਨਾਲ ਕਿਉਂ ਠੱਗੀਆਂ ਮਾਰਦੇ ਹੋ?
60 70 ਚੈਨਲ।
ਠੱਗੀ ਵਾਲੀ ਕੋਈ ਗੱਲ ਨਹੀਂ, ਤੁਸੀਂ ਸਵੇਰੇ ਕਾਲ ਕੀਤੀ ਨਾ, ਤੁਸੀਂ ਕੁਝ ਦੱਸਿਆ ਵੀ ਕਿਹਦੇ
ਦੱਸਿਆ ਜੇ ਪਿੱਠੀ ਦਾ ਗਿਆ ਮੈਂ ਇੱਥੇ ਆਉਂਦਾ ਹੀ ਕਿਉਂ? ਪੈਸੇ ਦਾ ਵੀ ਪੈਸੇ ਦੇ ਦੇ ਵੀ ਪੈਸੇ ਦੇ ਦੇ ਵਾਪਸ।
ਚਲੋ ਹੁਣ ਆ ਜਾਓ ਪੈਸੇ ਦੇ ਕੇ ਲੈ ਕੇ।
ਹੁਣ ਲਿਆ ਪੈਸੇ, ਹੁਣ ਕੀ ਹੁੰਦਾ? ਲਿਆ ਦੇ ਪੈਸੇ ਦੇ ਵਾਪਸ।
ਹੁਣ ਕਿਹੜਾ ਬਿੱਲੀ ਨੱਸ ਗਈ ਹੈ, ਬਿੱਲੀ ਨੱਸ ਗਈ ਹੁਣ। ਹੁਣ ਲੈ ਆਓ, ਅਸੀਂ ਆ ਜਾਂਦੇ ਹਾਂ ਉੱਥੇ। ਦੱਸੋ, ਠੱਗੀਆਂ ਮਾਰਨੀਆਂ ਜਾਣਦੇ ਆ ਤੁਸੀਂ ਮੈਡਮ?
ਇਹਦੀ ਫੋਟੋ ਮੈਂ ਦਿਖਾ ਰਿਹਾ ਜੀ, ਇਹਦੀ ਫੋਟੋ ਦਿਖਾ।
ਫੋਟੋ ਦਿਖਾਵਾਂਗੇ ਸਾਰਾ ਕੁਝ।
ਇਹਦੀ ਫੋਟੋ ਵੀ ਦਿਖਾਓ।
ਇਹ ਇਦਾਂ ਨਹੀਂ ਕਰੀਦਾ ਹੁੰਦਾ।
ਇਹਦੀ ਫੋਟੋ ਦਿਖਾਓ, ਇਹਦੀ ਮੀਡੀਆ ਸਾਰੇ ਦੀ ਫੋਟੋ ਦਿਖਾਓ।
ਸਾਡੀ ਧੀਆਂ ਵਰਗੀਆਂ ਲੈ ਗਿਆ ਪੈਸੇ।
ਇਹ ਤੁਹਾਨੂੰ ਇਹਦੀ ਫੋਟੋ ਵੀ ਦਿਖਾਉਣਾ ਹੈ ਜੀ ਤੁਹਾਨੂੰ ਸਾਰੀ।
ਕਰਾ ਕਰਾ, ਸਰ ਨਾਲ ਗੱਲ ਕਰਾ।
ਸਰ ਨਾਲ ਗੱਲ ਕਰਾ।
ਕਰਾ ਸਰ ਨਾਲ ਗੱਲ।
ਫੇਰ ਨਾ ਕਹੀਂ ਸਰ ਦੇ ਕੋਲੇ ਆਏ ਨਾ ਕਿ ਕਿਸੇ ਗਰੀਬ ਨਾਲ ਅਸੀਂ ਧੱਕਾ ਨਹੀਂ ਹੋਣ ਦੇਣਾਗਾ।
ਕਿਹੜੇ ਨੰਬਰ ਤੋਂ ਕਾਲ ਆਈ ਹੈ?
ਹੱਥ ਆ ਰਿਹਾ, ਹੱਥ ਆ ਰਿਹਾ।
ਇਹ ਸੰਗਤ ਜੀ, ਉਹ ਲੋਕ ਬੰਦੇ ਹੈਗੇ ਆ ਜਿਹੜੇ ਠੱਗ ਲੋਕ।
ਕਰਾ।
ਸੰਗਤ ਜੀ, ਤੁਹਾਨੂੰ ਅਸੀਂ ਕਹਿੰਦੇ ਰਹਿੰਦੇ ਵੀ ਬਚ ਜਾਓ। ਆ ਕਰਾਰੀ ਕੱਢ ਤੇਰੀ ਕੁੜੀਆ।
ਫੋਨ ਕੱਟ ਦਿੱਤਾ।
ਫੋਨ ਕੱਟਦਾ।
ਹਾਂ, ਫੋਨ ਕੱਟਤਾ, ਕੱਟਤਾ ਜੀ, ਭੱਜ ਗਏ ਜੀ ਫੋਨ ਤੋਂ ਤਾਂ ਡਰਦੇ ਬੋਲੇ ਜਦੋਂ ਸੱਚ।
ਕੀ ਹੈ, ਕੌਣ ਹੈ ਇਹ? ਲੇਡੀ ਦਾ ਨਾਮ ਕੀ ਹੈ, ਕੌਣ ਹੈਗੀ ਹੈ ਮੈਡਮ?
ਇਹ ਮੂਹਰੇ ਰੱਖੀਆਂ ਹੋਈਆਂ ਨੇ ਜੀ, ਇਹਨਾਂ ਨੇ ਮੂਹਰੇ ਰੱਖੇ।
ਇਹ ਫਰਾਂਸਿਸ ਹੈ, ਇਹ ਅੰਕੁਰ ਨਰੂਲਾ, ਇਹ ਗੌਰਵ
ਮੂਹਰੇ ਜਿਹੜੇ ਚਮਚੇ ਜਿਹੇ ਰੱਖੇ ਹੁੰਦੇ ਉਹ ਆ ਕਰਸੀ ਦਾ ਲੋਕ ਕੇ ਬੈਠੀ ਹੋਈ
ਆਹ ਦਿਖਾ, ਆਹ
ਪ੍ਰਧਾਨ ਹੈ।
ਅੱਗੇ ਪਤੀਲੇ ਪਤਾਲੇ ਚ ਵੜ ਕੇ।
ਦਿਖਾ ਦੇ, ਦਿਖਾ ਦੇ ਫੋਟੋ। ਆਹ ਦੇਖੋ, ਆਹ ਖੜੀ ਆ ਸਾਰੀ ਜੁੰਡਲੀ ਜੀ, ਦਿਖਾ ਇੱਧਰ।
ਇਹ ਅੰਕੁਰ ਨਰੂਲਾ ਹੈ, ਇਹ ਗੌਰਵ ਪ੍ਰਧਾਨ ਹੈ ਤੇ ਇਹ, ਹਾਂਜੀ, ਇਹ ਫਰਾਂਸਿਸ ਹੈ।
ਆਹ ਖੜਾ ਹੈ, ਆਹ ਕਰਕੇ ਦਿਖਾ ਦੇ ਫੋਟੋ ਨੂੰ।
ਆ ਲਓ ਜੀ,
ਆਹ ਖੜਾ ਜੀ,
ਲਓ ਜੀ, ਲਓ।
ਕੌਣ ਹੈ ਫਰਾਂਸਿਸ? ਹੱਥ ਲਗਾ ਕੇ ਦਿਖਾਇਓ।
ਆਹ ਖੱਟੀ ਜੀ ਯੈਲੋ ਸ਼ਰਟ ਵਾਲਾ।
ਇਹ ਯੈਲੋ ਸ਼ਰਟ, ਯੈਲੋ ਜੈਕਟ ਵਾਲਾ, ਹਾਂਜੀ, ਇਹ ਫਰਾਂਸਿਸ ਹੈ।
ਹਾਂ, ਇਹ ਸਾਰੀ ਜੁੰਡਲੀ ਖੜੀ ਆ, ਤਾਂ ਦੇਖ ਲਓ ਜੀ। ਮੈਂ ਫੋਟੋ ਤੋਂ
ਅੱਗੇ ਅੱਗੇ ਹੋਰ ਬਹੁਤ ਵੱਡੀ ਠੱਗੀਆਂ ਦਾ ਮਤਲਬ ਕਿ ਪ੍ਰੋਗਰਾਮ ਇਹਨੇ ਬਣਾਇਆ ਹੋਇਆ, ਸਾਨੂੰ ਪਤਾ ਚੱਲਿਆ।
ਇਹ ਜਿਹੜਾ ਫਰਾਂਸਿਸ ਹੈ, ਇਹ ਕਿਹਨਾਂ ਨਾਲ ਤਾਲੁਕਾਤ ਰੱਖਦਾ ਹੈ?
ਹਾਂਜੀ,
ਇਹ ਦੱਸ ਬਾਈ, ਅੰਕੁਰ ਨਰੂਲਾ ਦਾ ਚੇਲਾ ਹੈ।
ਇਹ ਅੰਕੁਰ ਨਰੂਲਾ ਮਿਨਿਸਟਰੀ ਦਾ ਸੇਵਾਦਾਰ ਹੈ।
ਅੱਛਾ ਜੀ, ਇਹ ਇਹਨਾਂ ਵੱਲੋਂ ਕੀਤਾ ਕੀ ਗਿਆ ਐਕਚੁਅਲ ਚ ਇਹਨਾਂ ਨਾਲ?
ਕੀਤਾ ਜੀ ਬਾਹਰ ਜਾਣ ਦੇ ਨਾਲ ਉਹਦੇ 37 ਲੱਖ ਦੀ ਠੱਗੀ ਮਾਰੀ ਹੈ ਜੀ।
ਅੱਛਾ ਜੀ,
40 ਟਿਕਟਾਂ ਦੇ ਤੇ ਜਾਲੀ ਵੀਜ਼ਾ ਦਿੱਤਾ, ਕੁੱਖ ਨਹੀਂ ਦਿੱਤਾ, ਬਸ ਪੈਸੇ ਲੈ ਲਏ। ਆਹ ਕੰਮ ਕੀਤਾ ਜੀ।
ਅੱਛਾ ਜੀ।
ਹਾਂਜੀ
ਅੱਛਾ ਭਾਨੇ ਭਾਈ, ਅੱਜ ਦਾ ਜਿਹੜਾ ਮੁੱਦਾ ਇਹ ਸੀਗਾ ਕਿ ਇਹ ਹਵਾਲੇ ਦੇ ਰਾਹੀਂ ਜਿਹੜੀਆਂ ਇਹ ਮਿਨਿਸਟਰੀਜ਼ ਪੈਸੇ ਮੰਗਵਾ ਰਹੀਆਂ ਨੇ ਤੇ ਇਹਨਾਂ ਨੂੰ ਕਨਵਰਜਨ ਦੇ ਲਈ ਗਲਤ ਤਰੀਕੇ ਦੇ ਨਾਲ ਲਗਾਇਆ ਜਾ ਰਿਹਾ ਪੰਜਾਬ ਦੇ ਵਿੱਚ, ਉਹਦੇ ਲਈ ਅੱਜ ਮੰਗ ਪੱਤਰ ਜਿਹੜਾ ਦਿੱਤਾ ਜਾ ਰਿਹਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਸੋ ਜੇ ਈਡੀ ਕਾਰਵਾਈ ਨਹੀਂ ਕਰਦੀ, ਕੀ ਅਗਲਾ ਸਟੈਪ ਹੋਏਗਾ?
ਦੇਖੋ, ਸਾਡਾ ਅਸੀਂ ਅੰਦੋਲਨਕਾਰੀ ਬੰਦੇ ਆ, ਅਸੀਂ ਤਾਂ ਲੰਮੇ ਸਮੇਂ ਤੋਂ ਅੰਦੋਲਨ ਕਰਦੇ ਆਉਣੇ ਲੋਕਾਂ ਦੇ ਹਿੱਤਾਂ ਲਈ। ਅਸੀਂ ਤਾਂ ਅੰਦੋਲਨ ਕਰਾਂਗੇ, ਡਟ ਕੇ ਕਰਾਂਗੇ, ਇਹਨਾਂ ਦਾ ਅੰਦੋਲਨ ਡਟ ਕੇ ਵਿਰੋਧ ਕਰਾਂਗੇ। ਨਾ ਇਹਨਾਂ ਦਾ ਕਿਤੇ ਅਸੀਂ ਜਿਹੜਾ ਪ੍ਰੋਗਰਾਮ ਹੋਣ ਦੇਣਾ। ਸਾਡੇ ਪੰਜਾਬ ਦੇ ਵਿੱਚ ਇਹ ਕੰਮ ਨਹੀਂ ਚੱਲੂਗਾ।
ਬਾਈ ਜੀ ਦੇਖੋ, ਗਾਹਾਂ ਆਪਣੇ ਸ਼ਹੀਦੀ ਦਿਹਾੜੇ ਆ ਰਹੇ
ਭਾਨੇ ਭਾਜੀ,
ਇਹ ਜੋ
ਨੇ, ਛੋਟੇ
ਹਾਂਜੀ
ਮੈਡਮ ਗੱਲ ਕਰ ਰਹੀ ਹੈ,
ਸਾਹਿਬਜ਼ਾਦਿਆਂ ਦੇ ਵੀ, ਵੱਡੇ ਸਾਹਿਬਜ਼ਾਦਿਆਂ ਦੇ
ਹਾਂਜੀ ਹਾਂਜੀ।
ਇਹ ਬਹੁਤ ਡਰਾਬੇ ਦਿੰਦੀ ਹੈ।
ਵੀ, ਤੇ ਇਹਨਾਂ ਨੇ ਢੋਲ ਢਮੱਕਿਆਂ ਦੇ ਨਾਲ ਜਿਹੜੀਆਂ ਨਗਰ ਕੀਰਤਨ ਕੱਢਣੇ ਹੈਗੇ।
ਕੀ ਕਹਿੰਦੀ ਆ?
ਵੀਰ ਜੀ, ਇੱਕ ਤੁਹਾਨੂੰ ਛੋਟਾ ਜਿਹਾ ਸਵਾਲ ਦਿੰਦਾ ਮੈਂ, ਦੱਸਦਾ ਮੈਂ। ਪੂਰੇ ਯੂਰਪ ਦੇ ਵਿੱਚ ਜਿਹੜਾ ਕਿ ਯਿਸੂ ਮਸੀਹ ਦਾ ਪ੍ਰੋਗਰਾਮ ਮਨਾਏ ਜਾਂਦੇ ਨੇਗੇ, ਤੁਸੀਂ ਉੱਥੇ ਜਾ ਕੇ ਇਹ ਚੀਜ਼ ਦੇਖ ਲਓ।
ਆਹ ਕੁੜੀ ਦਾ ਦਿਖਾਓ ਪਹਿਲਾਂ।
ਇੱਕ ਸਕਿੰਟ, ਤੁਸੀਂ ਉਹ ਜਿਵੇਂ ਇੱਥੇ ਰੋਡ ਜਾਮ ਕਰਦੇ ਨੇ, ਬਰਾਬਰ ਦਾ ਸਾਡੇ ਬਰਾਬਰ ਦੀ ਧੜਾ ਖੜਾ ਕਰਦੇ ਨੇ, ਉੱਧਰ ਜਮ੍ਹਾਂ ਨਹੀਂ ਕਰਦੇ ਜੀ ਉਹ। ਇੱਥੇ ਆ ਕੇ ਬਰਾਬਰ ਆਪਣੀਆਂ ਵੱਡੀਆਂ ਵੱਡੀਆਂ ਝਾਕੀਆਂ ਕੱਢਣੀਆਂ, ਉਹ ਕੱਢਣੀਆਂ, ਰੋਡ ਜਾਮ ਕਰਨਾ, ਇਹ ਸਿਰਫ ਸਾਡੇ ਨਾਲ ਟਕਰਾਅ ਪੈਦਾ ਕਰਦੇ ਨੇ ਜੀ ਉਹ।
ਇਹਨਾਂ ਨੇ ਲਗਾਤਾਰ 3-4 ਦਿਨ ਇਹ ਜਿਹੜੇ ਸ਼ੋਭਾ ਯਾਤਰਾ ਜਿਹੜੀ ਲਗਾਤਾਰ 3 ਦਿਨ ਕੱਢਣੀ ਆ, ਔਰ
ਭਾਨੇ ਭਾਜੀ, ਪੈਸੇ ਦੀ ਗੱਲ ਕਰੀਏ, ਪੈਸੇ ਦੀ ਗੱਲ ਕਰੀਏ, ਜਿਹੜੀ ਇਹ ਫੰਡਿੰਗ ਆ ਰਹੀ ਆ।
ਹਾਂਜੀ ਬਿਲਕੁਲ ਜੀ, ਉਹਨਾਂ ਨੇ ਬਰਾਬਰ।
ਉਹਨਾਂ ਦਿਨਾਂ ਦੇ ਵਿੱਚ ਸਾਡੇ ਸ਼ਹੀਦੀ ਦਿਹਾੜੇ ਹੈਗੇ ਨੇ, ਔਰ ਸਾਡੇ ਦਿਲਾਂ ਦੇ ਵਿੱਚ ਰੋਸ ਵੀ ਹੁੰਦਾ ਉਹਨਾਂ ਦਿਨਾਂ ਦੇ ਵਿੱਚ, ਤੇ
ਹਾਂਜੀ ਹਾਂਜੀ।
ਚੱਲ ਮੈਂ ਕਰ
ਉਹਨੂੰ ਲੈ ਕੇ ਤੁਸੀਂ ਕੀ ਕਾਰਵਾਈ ਕਰੋਗੇ?
ਉਹਨੂੰ ਲੈ ਕੇ ਅਸੀਂ ਸਾਡੀ ਕੋਸ਼ਿਸ਼ ਇਹ ਹੈ ਕਿ ਸਾਡੀ ਪੰਜਾਬ ਸਰਕਾਰ, ਸਾਡੀ ਸ਼੍ਰੋਮਣੀ ਕਮੇਟੀ, ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਸਖਤ ਐਕਸ਼ਨ ਲੈਣ।
ਸਾਈਡ ਤੇ ਕਰ ਲਓ ਸਾਰੀ ਫੌਜ ਯਾਰ।
Bureau report, on point.